ਆਮ ਆਦਮੀ ਪਾਰਟੀ ਦੀ ਚੰਡੀਗੜ੍ਹ 'ਚ ਮੀਟਿੰਗ ਹੋਈ ਹੈ, ਸਾਰੇ ਐਮਐਲਏ ਇਸ ਮੀਟਿੰਗ ਸੀ। ਸਾਡੇ ਨਾਲ ਨੇ ਸੁਖਪਾਲ ਸਿੰਘ ਖਹਿਰਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਖਹਿਰਾ ਸਾਹਿਬ, ਕਾਫੀ ਜ਼ਿਆਦਾ ਚਰਚਾ ਇਸ ਗੱਲ ਦੇ ਉੱਤੇ ਹੋ ਰਹੀ ਸੀ ਕਿ ਪਾਰਟੀ ਇਕੱਠੀ ਨਹੀਂ ਹੈਗੀ, ਇੰਟਰੋਸਪੈਕਟ ਕਰਨਾ ਚਾਹੀਦਾ। ਤੁਸੀਂ ਸਾਰਿਆਂ ਨੇ ਕਿਹਾ, ਤੁਸੀਂ ਵੀ, ਫੂਲਕਾ ਨੇ, ਭਗਵੰਤ ਨੇ, ਕਿ ਦਿੱਲੀ ਵਾਲੇ ਸੋਚਣ ਕੁਛ। ਅੱਜ ਦੀ ਮੀਟਿੰਗ 'ਚ ਉਸ ਮਸਲੇ ਤੇ ਕੋਈ ਚਰਚਾ ਹੋਈ ਹੈ ਕਿ ਹੁਣ ਪਾਰਟੀ ਨਵੇਂ ਸਿਰਿਓਂ ਕਿਵੇਂ ਕੰਮ ਸ਼ੁਰੂ ਕਰੇ ਜਾਂ ਨਵਾਂ ਕੀ ਹੋਣਾ ਚਾਹੀਦਾ?
ਦੇਖੋ, ਪਹਿਲੀ ਗੱਲ ਤਾਂ ਜੋ ਪਾਰਟੀ ਦੀਆਂ ਅੰਦਰ ਡਿਸਕਸ਼ਨਸ ਹੋਈਆਂ ਨੇ, ਇਹ ਇਨ ਹਾਊਸ ਡਿਸਕਸ਼ਨ, ਸਾਡੇ ਸਾਰੇ ਐਮਐਲਏਜ਼ ਪ੍ਰੈਜ਼ੈਂਟ ਸੀਗੇ। ਪਾਰਟੀ ਦੇ ਇਨਰ ਅਫੇਅਰਸ ਦੀ ਜਿਹੜੀਆਂ ਗੱਲਾਂ ਹੋਈਆਂ, ਉਹ ਬਾਹਰ ਜਨਤਕ ਤੇ ਕਰਨ ਵਾਲੀਆਂ ਨਹੀਂ ਗੀਆਂ। ਹਾਂ, ਅਸੀਂ ਆਪਣੇ ਸਾਰੇ ਜਿਹੜੇ ਸਾਡੇ ਸੈਂਟੀਮੈਂਟਸ ਨੇ, ਉਹ ਮਿਸਟਰ ਫੂਲਕਾ ਨੂੰ ਕਨਵੇ ਕਰਤੇ ਨੇ। ਉਹ ਇਨ ਟਰਨ ਉੱਥੇ ਜਾ ਕੇ ਦਿੱਲੀ ਅਰਵਿੰਦ ਕੇਜਰੀਵਾਲ ਜੀ ਨੂੰ ਤੇ ਪਾਰਟੀ ਦੀ ਲੀਡਰਸ਼ਿਪ ਨੂੰ ਜ਼ਰੂਰ ਕਨਵੇ ਕਰਨਗੇ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਅਰਵਿੰਦ ਕੇਜਰੀਵਾਲ ਹੋਣਾਂ ਨੇ ਆਪ ਇਸ ਗੱਲ ਦਾ ਅਹਿਸਾਸ ਕੀਤਾ ਕਿ ਪਾਰਟੀ ਵਿੱਚ ਇੰਟਰੋਸਪੈਕਸ਼ਨ ਦੀ ਲੋੜ ਆ। ਸਾਨੂੰ ਜਿੱਥੇ ਜਿੱਥੇ ਕਮੀਆਂ ਰਹਿ ਗਈਆਂ, ਜਿੱਥੇ ਸਾਡੇ ਤੋਂ ਉਣਤਾਈਆਂ ਰਹਿ ਗਈਆਂ, ਈਵੀਐਮਸ ਤੋਂ ਇਲਾਵਾ ਵੀ ਜਿਹੜੀ ਉਹਨਾਂ ਨੇ ਗੱਲ ਇਹ ਕਹੀ ਹੈ, ਮੈਂ ਸਮਝਦਾ ਬਹੁਤ ਮਾਇਨੇਖੇਜ਼ ਗੱਲ ਆ। ਪਾਰਟੀ ਦੀ ਕੋਈ ਵੀ ਖਾਮੀ ਕਬੂਲ ਕੇ ਕਦੀ ਵੀ ਕੋਈ ਆਦਮੀ ਜਾਂ ਪਾਰਟੀ ਕਮਜ਼ੋਰ ਨਹੀਂ ਹੁੰਦਾ, ਤਾਕਤਵਰ ਹੋ ਕੇ ਨਿਕਲਾਂਗੇ। ਇਸ ਲਈ ਮੈਨੂੰ ਪੂਰਨ ਆਸ ਹੈ ਕਿ ਇਹ ਜਿਹੜਾ ਇੰਟਰੋਸਪੈਕਸ਼ਨ ਦਾ ਪ੍ਰੋਸੈਸ ਸ਼ੁਰੂ ਕੀਤਾ ਨੈਸ਼ਨਲ ਲੈਵਲ ਤੇ for Delhi as well as Punjab, ਇਹਦੇ ਸਿੱਟੇ ਅੱਛੇ ਨਿਕਲਣਗੇ। ਔਰ ਅਸੀਂ ਪੰਜਾਬ ਖਾਸ ਤੌਰ ਤੇ ਮੈਂ ਕਹਿ ਸਕਦਾ ਕਿ ਇੱਥੇ ਅਗਰ ਸਾਰਾ ਕੁਝ ਸੁਧਾਰ ਕੀਤਾ ਜਾਵੇ, ਅਸੀਂ 2019 ਚ ਬਹੁਤ ਤਾਕਤਵਰ ਪਾਰਟੀ ਵਜੋਂ ਉੱਭਰ ਸਕਦੇ, ਕਿਉਂਕਿ ਕਾਂਗਰਸ ਦਾ ਗ੍ਰਾਫ ਬਹੁਤ ਛੇਤੀ ਡਾਊਨ ਜਾਣਾ, ਅਕਾਲੀਆਂ ਨੂੰ ਹਲੇ ਲੋਕ ਪਸੰਦ ਨਹੀਂ ਕਰਦੇ ਪੰਜਾਬ ਦੇ ਵਿੱਚ, ਤੇ ਆਮ ਆਦਮੀ ਪਾਰਟੀ ਸਿਰਫ ਆਪਣਾ ਬੇਸਿਕ ਏਜੰਡਾ ਠੀਕ ਕਰਕੇ ਔਰ ਜਿਹੜੀਆਂ ਉਣਤਾਈਆਂ ਸੀਗੀਆਂ ਉਹਨਾਂ ਨੂੰ ਸੁਧਾਰ ਕਰਕੇ ਉਤਰੇਗੀ, ਤਾਂ ਪੂਰਨ ਤੌਰ ਤੇ ਅਸੀਂ ਦਾਅਵਾ ਕਰ ਸਕਦੇ ਹਾਂ ਕਿ ਜਿੱਤਾਂਗੇ ਅਸੀਂ 2000।
ਜੋ ਕੇਜਰੀਵਾਲ ਨੇ ਗੱਲ ਕਹੀ, ਉਸੇ ਤੇ ਸੰਜੇ ਸਿੰਘ ਤੇ ਦੁਰਗੇਸ਼ ਪਾਠਕ ਨੇ ਰਿਜ਼ਾਈਨ ਵੀ ਕਰਤਾ ਪੰਜਾਬ ਦੇ ਅਹੁਦਿਆਂ ਤੋਂ। ਤੁਹਾਨੂੰ ਲੱਗਦਾ ਨਹੀਂਗਾ ਕਿ ਜਿਹੜੇ ਹੋਰ ਇਹਨਾਂ ਅਹੁਦਿਆਂ ਤੇ ਲੋਕ ਸੀਗੇ ਜਿਨ੍ਹਾਂ ਨੂੰ ਦਿੱਲੀ ਦੀ ਲੀਡਰਸ਼ਿਪ ਨੇ ਲਗਾਇਆ ਸੀ, ਉਹ ਵੀ ਇਸ ਹਾਰ ਦੇ ਲਈ ਜ਼ਿੰਮੇਵਾਰ ਸੀਗੇ, ਉਹਨਾਂ ਨੂੰ ਵੀ ਰਿਜ਼ਾਈਨ ਕਰਨੇ ਚਾਹੀਦੇ ਆ?
ਦੇਖੋ, ਐਂ ਤਾਂ ਕਿਤੇ ਨਾ ਕਿਤੇ ਅਸੀਂ ਸਾਰੇ ਹੀ ਰਿਸਪੌਂਸਿਬਲ ਹਾਂ ਔਰ ਮੈਂ ਸਮਝਦਾ ਕਿ ਅੱਛਾ ਕੰਮ ਹੈ ਕਿ ਮੋਰਲ ਰਿਸਪੌਂਸਿਬਿਲਟੀ ਓਨ ਅਪ ਕਰਕੇ ਸੰਜੇ ਸਿੰਘ ਤੇ ਦੁਰਗੇਸ਼ ਉਹਨਾਂ ਨੇ ਜਿਹੜਾ ਅਸਤੀਫਾ ਦਿੱਤਾ, ਇਹਦੇ ਨਾਲ it paves the way for reconstitution of the party setup. ਔਰ ਨੈਤਿਕ ਤੌਰ ਤੇ ਜਦੋਂ ਵੀ ਕਿਤੇ ਪਾਰਟੀਆਂ ਦਾ ਨੁਕਸਾਨ ਹੁੰਦਾ, ਇਹ ਇੱਕ ਵੈਸੇ ਹੀ ਇੱਕ ਅਸੂਲ ਹੈ ਕਿ ਉਹ ਜ਼ਿੰਮੇਵਾਰੀ ਲੈ ਕੇ ਲੋਕ ਅਸਤੀਫਾ ਦਿੰਦੇ ਨੇ। ਸੋ ਉਹਨਾਂ ਨੇ ਜਿਹੜਾ ਅਸਤੀਫਾ ਦਿੱਤਾ, ਉਹਨਾਂ ਨੇ ਅੱਛਾ ਕੀਤਾ ਵਾ ਔਰ ਮੈਂ ਸਮਝਦਾ ਇਹਦੇ ਨਾਲ ਪਾਰਟੀ ਨਵੇਂ ਸਿਰਿਓਂ ਪੜਚੋਲ ਕਰਕੇ ਤੇ ਠੀਕ ਹੀ ਉੱਭਰੇਗੀ।
ਤੁਹਾਨੂੰ ਲੱਗਦਾ ਨਹੀਂ ਗੁਰਪ੍ਰੀਤ ਘੁੱਗੀ ਨੂੰ ਵੀ ਰਿਜ਼ਾਈਨ ਕਰਨਾ ਚਾਹੀਦਾ?
ਜਿੱਥੋਂ ਤਾਈਂ ਗੁਰਪ੍ਰੀਤ ਹੋਣਾਂ ਦਾ ਸਵਾਲ ਹੈ ਨਾ, ਇਹ ਉਹਨਾਂ ਦੀ ਪਰਸਨਲ ਡਿਸੀਜਨ ਹੈ। ਮੇਰੇ ਖਿਆਲ ਜਿਹੜਾ ਸੰਜੇ ਸਿੰਘ ਤੇ ਦੁਰਗੇਸ਼ ਦਾ ਵੀ ਇੱਕ ਉਹਨਾਂ ਦਾ ਆਪਣਾ ਜ਼ਾਤੀ ਫੈਸਲਾ ਸੀਗਾ ਕਿ ਅਸੀਂ ਕੀ ਆਇਆ, ਅਸੀਂ ਪੰਜਾਬ ਦੀਆਂ ਜਿਹੜੀ ਹਾਰ ਹੋਈ ਉਹਦੇ ਅਸੀਂ ਜ਼ਿੰਮੇਵਾਰ ਹਾਂ। ਸੋ ਇਸ ਤਰ੍ਹਾਂ ਨਾਲ ਅਗਰ ਗੁਰਪ੍ਰੀਤ ਘੁੱਗੀ ਵੀ ਮਹਿਸੂਸ ਕਰਦੇ ਨੇ ਕਿ ਹਾਂ, ਮੈਂ ਇਸ ਹਾਰ ਦੇ ਵਿੱਚ ਅਸੀਂ ਵੀ, ਸਾਡੀ ਵੀ ਮੋਰਲ ਰਿਸਪੌਂਸਿਬਿਲਿਟੀ ਆ, ਤਾਂ I think it is up to him, it's his personal decision. ਇਹ ਨੈਤਿਕਤਾ ਦਾ ਸਬਕ ਕਿਸੇ ਨੂੰ ਸਿਖਾਇਆ ਨਹੀਂ ਜਾ ਸਕਦਾ ਜੀ।
ਤੁਹਾਨੂੰ ਕਿਸਾਨਾਂ ਦੇ ਮਸਲੇ ਦੇ ਉੱਤੇ ਕਾਫੀ ਕਹਿ ਰਹੀ ਹੈ ਬੀਜੇਪੀ ਕਿ ਟੈਕਸ ਦੇ ਘੇਰੇ 'ਚ, ਬੀਜੇਪੀ ਨਹੀਂ ਕਹਿ ਰਹੀ, ਨੀਤੀ ਆਯੋਗ ਦੇ ਅੰਦਰ ਇੱਕ ਮੀਟਿੰਗ ਹੋਈ, ਨੀਤੀ ਆਯੋਗ ਦੀ ਮੀਟਿੰਗ 'ਚ ਹੋਇਆ।
ਨਹੀਂ, ਇਹ ਜਿਹੜਾ
ਤੁਹਾਨੂੰ ਲੱਗਦਾ ਨਹੀਂ ਅਮੀਰ ਕਿਸਾਨਾਂ ਦੇ ਉੱਤੇ ਟੈਕਸ ਲੱਗ ਜੂ ਤੇ ਕੀ ਪ੍ਰੋਬਲਮ ਆ ਗਈ?
ਨਹੀਂ, ਯਾਦਵਿੰਦਰ ਜੀ, ਅਸਲ 'ਚ ਕਹਾਣੀ ਕੀ ਆ ਕਿ ਇਹ ਬੀਜੇਪੀ ਦਾ ਇੱਕ ਹਿਡਨ ਏਜੰਡਾ ਹੌਲੀ ਹੌਲੀ ਨੀਤੀ ਆਯੋਗ ਦੇ ਰਾਹੀਂ ਬਾਹਰ ਕੱਢਿਆ ਜਾ ਰਿਹਾ ਵਾ। ਪਹਿਲਾਂ ਨੀਤੀ ਆਯੋਗ ਦੇ ਜਿਹੜੇ ਮੈਂਬਰ ਸੀਗੇ ਮਿਸਟਰ ਦਿਬਰੋਏ, ਉਹਨਾਂ ਨੇ ਗੱਲ ਕਹੀ ਕਿ ਕਿਸਾਨਾਂ ਦੀ ਉੱਪਰਲੀ ਸ਼੍ਰੇਣੀ ਦੇ ਲੋਕਾਂ ਨੂੰ ਇਨਕਮ ਟੈਕਸ ਦੇ ਦਾਇਰੇ 'ਚ ਲਿਆਂਦਾ ਚਾਹੀਦਾ। ਫਿਰ ਉਸ ਗੱਲ ਨੂੰ ਦੁਬਾਰਾ ਡਬਲ ਕੀਤਾ ਵਾ ਜਿਹੜੇ ਮਿਸਟਰ ਅਰਵਿੰਦ ਨੇ, chief economic adviser prime minister ਦੇ। ਇਹ ਮੈਂ ਸਮਝਦਾ ਬਹੁਤ ਡੇਂਜਰਸ ਸਟੇਟਮੈਂਟ ਹੈ, ਬਹੁਤ ਐਂਟੀ ਫਾਰਮਰ, ਔਰ ਇਹ ਉਹ ਸਿਰਫ ਇੱਕ ਕਿਸਮ ਦਾ ਇਹ ਬੀਜੇਪੀ ਦਾ ਹੀ ਇਸ਼ਾਰੇ ਤੇ ਸਾਰਾ ਕੁਝ ਕੀਤਾ ਜਾ ਰਿਹਾ। ਭਾਵਾਂ ਕਿ ਜੇਟਲੀ ਸਾਹਿਬ ਨੇ ਕਿਹਾ ਕਿ ਕਿਸਾਨੀ ਨੂੰ ਇਨਕਮ ਟੈਕਸ ਦੇ ਦਾਇਰੇ 'ਚ ਨਹੀਂ ਲਿਆਂਦਾ। ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਦੇਸ਼ ਦੇ ਕਿਸਾਨ ਦੀ ਹਾਲਤ ਦੇਖ ਲਓ, ਪੰਜਾਬ ਦੇ ਕਿਸਾਨ ਦੀ ਹਾਲਤ ਦੇਖ ਲਓ, ਇੰਨੀਆਂ ਆਤਮ ਹੱਤਿਆਵਾਂ, 1,03,000 ਕਰੋੜ ਦਾ ਕਰਜ਼ਾ ਪੰਜਾਬ ਦੇ ਖੇਤ ਕਿਸਾਨ ਤੇ ਵੀ ਤੇ ਖੇਤ ਮਜ਼ਦੂਰ ਤੇ ਵੀ। ਵਿਦਰਭ ਦੇ ਵਿੱਚ ਹੋ ਰਹੀਆਂ ਨੇ, ਆਂਧਰਾ ਦੇ ਵਿੱਚ ਸੁਸਾਈਡਸ ਹੋ ਰਹੀਆਂ। ਬੀਜੇਪੀ ਜਿਹੜੀ ਕਿ ਵਪਾਰੀਆਂ ਦੀ, ਤਾਕਤਵਰ ਲੋਕਾਂ ਦੀ ਪਾਰਟੀ ਸਮਝੀ ਜਾਂਦੀ ਆ, ਉਹ ਇਹਨੂੰ ਇਨਕਮ ਟੈਕਸ ਲਾਉਣਾ ਚਾਹੁੰਦੀ ਆ। ਇਹ ਬਹੁਤ ਘਾਤਕ ਸਿੱਧ ਹੋਵੇਗਾ ਔਰ ਅਸੀਂ ਆਮ ਆਦਮੀ ਪਾਰਟੀ ਪੰਜਾਬ 'ਚ ਵੀ ਇਹਦਾ ਡਟ ਕੇ ਵਿਰੋਧ ਕਰੇਗੀ, ਨੈਸ਼ਨਲ ਲੈਵਲ ਤੇ ਵੀ ਵਿਰੋਧ ਕਰਾਂਗੇ। ਔਰ ਦੂਜੇ ਪਾਸੇ ਮੋਦੀ ਦੀ ਸਰਕਾਰ ਤਾਕਤਵਰ ਕਾਰਪੋਰੇਟ ਘਰਾਣਿਆਂ ਨੂੰ ਤਾਂ ਉਹਨਾਂ ਦੇ ਕਰਜ਼ੇ ਰਾਈਟ ਆਫ ਕਰ ਰਹੀ ਆ। ਹੁਣੇ ਚੰਦ ਦਿਨ ਪਹਿਲਾਂ ਇਹ ਆਈ ਨਿਊਜ਼ ਕਿ ਤਿੰਨ ਵੱਡੀਆਂ ਸਟੀਲ ਕੰਪਨੀਆਂ ਨੇ ਜਿਹੜੀਆਂ ਇੰਡੀਆ ਦੀਆਂ, SR steel company, Jindal steel company ਔਰ ਭੂਸ਼ਣ ਸਟੀਲ ਕੰਪਨੀ, ਇਹਨਾਂ ਦਾ 1,40,000 ਕਰੋੜ ਰੁਪਇਆ ਕਰਜ਼ਾ, ਜਿਹੜਾ ਮੋਦੀ ਦੀ ਸਰਕਾਰ ਇਹ ਵਿਚਾਰ ਕਰ ਰਹੀ ਕਿ ਕਿਉਂ ਨਾ ਇਸ ਕਰਜ਼ੇ ਨੂੰ ਰਾਈਟ ਆਫ ਕਰ ਦਿੱਤਾ ਜਾਵੇ, ਬੈਂਕਾਂ ਦਾ ਕਰਜ਼ਾ ਮਾਫ ਕਰ ਦਿੱਤਾ ਜਾਵੇ ਇਹਨਾਂ ਸਟੀਲ ਕੰਪਨੀਆਂ ਦਾ। ਸੋ ਮੈਂ ਸਮਝਦਾ ਕਿ ਐਡਾ ਭਾਰੀ ਵਿਤਕਰਾ ਪੰਜਾਬ ਦੇ ਕਿਸਾਨ ਦਾ ਜਿਹੜਾ ਕਰਜ਼ਾ 1,03,000 ਕਰੋੜ ਦਾ, ਇਹ ਤਾਂ ਲੱਖਾਂ ਘਰਾਣਿਆਂ ਦਾ ਵਾ। ਸੋ ਬਜਾਏ ਕਿ ਅਸੀਂ ਕਰਜ਼ਾ ਮਾਫ ਕਰੀਏ, ਇਹਨਾਂ ਨੂੰ ਕੋਈ ਰਾਹਤ ਦਈਏ, BJP is toying with the dangerous nefarious idea of taxing farm income, ਜਿਹਦੇ ਕਿ ਨਤੀਜੇ ਬਹੁਤ ਮਾੜੇ ਨਿਕਲਣਗੇ।
ਇੱਕ ਗੱਲ ਤੁਸੀਂ ਲਗਾਤਾਰ ਗੱਲ ਕਹਿੰਦੇ ਰਹੇ ਹੋ ਕਿ ਜਲਦੀ ਜਿਹੜਾ ਗਾ ਇੱਥੋਂ ਦੀ ਲੀਡਰਸ਼ਿਪ ਦੇ ਅੰਦਰ ਚੇਂਜ ਹੋਣੀ ਚਾਹੀਦੀ ਹੈ ਜਾਂ ਘੱਟੋ ਘੱਟ ਜੋ ਦਿੱਲੀ ਦੇ ਜ਼ਰੀਏ ਹੋਇਆ ਸੀ ਉਹ ਇੱਥੇ ਨਹੀਂ ਹੋਣਾ ਚਾਹੀਦਾ। ਤੁਹਾਨੂੰ ਕੀ ਲੱਗਦਾ ਕਦੋਂ ਤੱਕ ਪਾਰਟੀ ਚੇਂਜ,
ਨਹੀਂ, ਮੇਰਾ ਖਿਆਲ ਸ਼ੁਰੂਆਤ ਕਰ ਦਿੱਤੀ ਹੈ ਨਾ। ਦੇਖੋ, ਆਪਾਂ ਹਰ ਗੱਲ ਦਾ there is no time frame as such. ਜਿਹੜਾ ਸਾਡਾ ਨੈਸ਼ਨਲ ਕਨਵੀਨਰ ਨੇ ਇਹ ਗੱਲ ਦੀ ਸ਼ੁਰੂਆਤ ਕਰ ਦਿੱਤੀ ਆ and resignations have come in, so I'm very sure ਕਿ introspection process has started and will yield good results.
ਜੇ ਤੁਹਾਨੂੰ ਕੋਈ ਵੱਡੀ ਜ਼ਿੰਮੇਵਾਰੀ ਦਿੰਦੇ ਆ, ਪ੍ਰਧਾਨ ਦੀ, ਕਨਵੀਨਰ ਦੀ ਜਿਹੜੀ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਵੱਡੀ ਜ਼ਿੰਮੇਵਾਰੀ, ਤਾਂ ਤਿਆਰ ਹੋ ਤੁਸੀਂ?
ਜੋ ਵੀ ਪਾਰਟੀ ਫੈਸਲਾ ਲਵੇਗੀ, ਸਾਡੇ ਸਿਰ ਮੱਥੇ ਤੇ। ਅੱਗੇ ਉਹਨਾਂ ਨੇ ਲੀਡਰ ਆਫ ਆਪੋਜੀਸ਼ਨ ਦਾ ਫੈਸਲਾ ਲਿਆ, ਅਸੀਂ ਸਾਰਿਆਂ ਨੇ ਰਲ ਮਿਲ ਕੇ ਉਸ ਫੈਸਲੇ ਦਾ ਸਵਾਗਤ ਕੀਤਾ। ਅੱਜ ਪੰਜਾਬ ਇੱਕ ਬਹੁਤ ਨਾਜ਼ੁਕ ਮੋੜ ਤੇ ਖੜਾ ਵਾ, ਬਹੁਤ ਭਾਰੀ ਕਰਜ਼ਾ ਵਾ, ਕਿਸਾਨ ਆਤਮ ਹੱਤਿਆ ਕਰ ਰਹੇ ਨੇ, ਬੇਰੁਜ਼ਗਾਰੀ ਬੇਤਹਾਸ਼ਾ ਵਾ, ਨਸ਼ਿਆਂ ਦਾ ਬੋਲਬਾਲਾ ਵਾ, ਅਰਾਜਕਤਾ ਦਾ ਮਾਹੌਲ ਆ। ਪੁਲਿਸ, ਜਿਹੋ ਜਿਹੇ ਅਕਾਲੀਆਂ ਦਾ ਕਿਰਦਾਰ ਸੀ, ਉਦਾਂ ਦਾ ਪੁਲਿਸ ਦਾ ਕਿਰਦਾਰ ਕਾਂਗਰਸ ਦਿਖਾ ਰਹੀ ਆ। ਇਸ ਲਈ ਇਹ ਬਹੁਤ ਇੰਪੋਰਟੈਂਟ ਸਮਾਂ ਹੈ ਪੰਜਾਬ ਨੂੰ ਹੈਂਡਲ ਕਰਨ ਦਾ। ਜੋ ਵੀ ਪਾਰਟੀ ਜਿਸ ਨੂੰ ਵੀ ਦੇਵੇਗੀ, ਅਸੀਂ ਉਹਦੇ ਨਾਲ ਚੱਲਾਂਗੇ।
ਉਹ ਸਨ ਸੁਖਪਾਲ ਸਿੰਘ Khaira, ਜਿਨ੍ਹਾਂ ਦਾ ਕਹਿਣਾ ਗਾ ਕਿ ਪਾਰਟੀ ਜਿਸ ਨੂੰ ਵੀ ਕੋਈ ਜ਼ਿੰਮੇਵਾਰੀ ਦੇਊਗੀ ਉਹਦੇ ਨਾਲ ਹੋਣਗੇ। ਉਹਨਾਂ ਦਾ ਕਹਿਣਾ ਕਿ ਸ਼ੁਰੂਆਤ ਹੋ ਚੁੱਕੀ ਹੈ ਤੇ ਪਾਰਟੀ ਦੇ ਢਾਂਚੇ 'ਚ ਜਿਹੜੀ ਚੇਂਜ ਹੋਣੀ ਚਾਹੀਦੀ ਹੈ, ਹੋ ਰਹੀ ਹੈ ਤੇ ਆਉਣ ਵਾਲੇ ਦਿਨਾਂ 'ਚ ਵੀ ਹੋਏਗੀ।
ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.